ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਮੇਰੀ YouTube ਦੀ ਪਿਆਰੀ ਫੈਮਿਲੀ ਜੋ ਵੀ ਮੇਰੀ ਇਹ ਵੀਡੀਓ ਦੇਖ ਰਿਹਾ ਹੈ, ਮੇਰੀ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਅਰਦਾਸ ਹੈ ਕਿ ਉਹਨਾਂ ਦੇ ਸਾਰੇ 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 ਦੁੱਖ ਦੂਰ ਹੋ ਜਾਣ ਤੇ ਉਹਨਾਂ ਦੇ ਜੀਵਨ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਣ। ਦੇਖੋ ਜੀ, ਅੱਜ ਦੀ ਜਿਹੜੀ ਵੀਡੀਓ ਹੈ, ਇੱਕ ਡਿਮਾਂਡਿੰਗ ਵੀਡੀਓ ਹੈ। ਡਿਮਾਂਡ ਕੀਤੀ ਗਈ ਹੈ ਕਿਉਂਕਿ ਮੈਨੂੰ ਬਹੁਤ ਸਾਰੇ ਕਮੈਂਟਸ ਆ ਰਹੇ ਹਨ ਕਿ ਸਾਨੂੰ ਦੱਸੋ ਕਿ ਅਸੀਂ ਆਪਣੇ ਹੱਥ ਦੇ ਅੰਗੂਠੇ ਜਾਂ ਉਂਗਲੀਆਂ ਵਿੱਚ ਕਿਹੜੀ ਧਾਤੂ ਦਾ ਛੱਲਾ ਧਾਰਨ ਕਰੀਏ, ਜਿਸ ਨਾਲ ਸਾਡੀਆਂ ਜਿਹੜੀਆਂ ਪਰੇਸ਼ਾਨੀਆਂ ਹਨ ਉਹ ਘੱਟ ਹੋ ਸਕਣ। ਇਸ ਦੇ ਨਾਲ ਨਾਲ ਮੈਨੂੰ ਬੜੇ ਸਾਰੇ ਕਮੈਂਟਸ ਆਏ ਹਨ ਕਿ ਸਾਡੀ ਇਹ ਪ੍ਰੋਬਲਮ ਹੈ, ਲੱਤਾਂ ਦੁਖ ਰਹੀਆਂ ਹਨ ਜਾਂ ਸ਼ੂਗਰ ਹੈ। ਤਾਂ ਦੇਖੋ, ਇਸ ਦੇ ਨਾਲ ਹੀ ਸੰਬੰਧਿਤ ਅੱਜ ਦੀ ਵੀਡੀਓ ਵੀ ਹੈ, ਕਿਉਂਕਿ ਇਹ ਜਿਹੜਾ ਮੈਂ ਤੁਹਾਨੂੰ ਦੱਸਾਂਗੀ ਕਿ ਕਿਹੜਾ ਛੱਲਾ ਤੁਸੀਂ ਧਾਰਨ ਕਰੋਗੇ, ਉਸ ਦੇ ਨਾਲ ਨਾਲ ਤੁਹਾਡੀਆਂ ਪਰੇਸ਼ਾਨੀਆਂ ਤਾਂ ਦੂਰ ਹੋਣਗੀਆਂ ਹੀ ਹੋਣਗੀਆਂ, ਉਸ ਦੇ ਨਾਲ ਤੁਸੀਂ ਤੰਦਰੁਸਤ ਵੀ ਹੋ ਜਾਓਗੇ, ਬਿਮਾਰੀਆਂ ਵੀ ਤੁਹਾਡੀਆਂ ਕਾਫੀ ਦੂਰ ਹੋ ਸਕਦੀਆਂ ਹਨ। ਇਸ ਕਰਕੇ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਫਾਇਦੇਮੰਦ ਹੋ ਸਕਦੀ ਹੈ ਤੁਹਾਡੇ ਵਾਸਤੇ ਤੇ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ, ਕਿਉਂਕਿ ਮੈਂ ਤੁਹਾਨੂੰ ਦੱਸਣ ਵਾਲੀ ਹਾਂ ਕਿ ਕਿਹੜੀ ਧਾਤੂ ਦਾ ਛੱਲਾ ਪਾਉਣ ਦੇ ਨਾਲ ਤੁਹਾਨੂੰ 6 ਵੱਡੇ ਵੱਡੇ ਲਾਭ ਫਾਇਦੇ ਹੋ ਸਕਦੇ ਹਨ। ਰਾਤੋਂ ਰਾਤ ਕਿਸਮਤ ਬਦਲ ਸਕਦੀ ਹੈ ਤੇ ਸਾਡੇ ਗ੍ਰਹਿ ਵੀ ਠੀਕ ਹੋ ਸਕਦੇ ਹਨ, ਕਿਉਂਕਿ ਜੇ ਸਾਡੇ ਗ੍ਰਹਿ ਖਰਾਬ ਹੋਣ ਨਾ ਤੇ ਸਾਡੇ ਬਣਦੇ ਬਣਦੇ ਕੰਮ ਵਿਗੜ ਜਾਂਦੇ ਹਨ। ਤੁਸੀਂ ਦੇਖੋ, ਕਈ ਵਾਰ ਸੁਣਿਆ ਹੋਵੇਗਾ ਜਾਂ ਤੁਸੀਂ ਕਿਸੇ ਨੂੰ ਬੋਲਦੇ ਵੀ ਹੋਵੋਗੇ ਕਿ ਇਹਨਾਂ ਦਾ ਤਾਂ ਕੀ ਹੈ, ਇਹਨਾਂ ਦੀ ਤਾਂ ਬਸ ਚਾਂਦੀ ਹੀ ਚਾਂਦੀ ਹੈ, ਹੈ ਨਾ? ਬੋਲਦੇ ਹਨ, ਪਰ ਤੁਸੀਂ ਕਦੀ ਕਿਸੇ ਨੂੰ ਇਸ ਤਰ੍ਹਾਂ ਬੋਲਿਆ ਹੈ ਜਾਂ ਕਹਿੰਦੇ ਸੁਣਿਆ ਹੈ ਕਿਸੇ ਨੂੰ ਕਿ ਇਹਨਾਂ ਦਾ ਤਾਂ ਕੀ ਹੈ, ਇਹਨਾਂ ਦਾ ਤਾਂ ਸੋਨਾ ਹੀ ਸੋਨਾ ਹੈ? ਨਹੀਂ ਨਾ, ਨਹੀਂ ਸੁਣਿਆ। ਕਿਉਂ? ਕਿਉਂਕਿ ਦੇਖੋ, ਹਾਲਾਂਕਿ ਚਾਂਦੀ ਤੋਂ ਮਹਿੰਗਾ ਸੋਨਾ ਹੈ, ਸ਼ਾਸਤਰਾਂ ਵਿੱਚ ਚਾਂਦੀ ਨੂੰ ਬਹੁਤ ਸ਼ੁਭ ਤੇ ਪਵਿੱਤਰ ਮੰਨਿਆ ਗਿਆ ਹੈ। ਠੀਕ ਹੈ, ਸੋਨੇ ਬਾਰੇ ਤਾਂ ਦੇਖੋ ਇਸ ਤਰ੍ਹਾਂ ਕਿਹਾ ਜਾਂਦਾ ਹੈ ਕਿ ਜੇਕਰ ਉਹ ਤੁਹਾਡਾ ਸੋਨਾ ਗੁੰਮ ਜਾਵੇ ਤਾਂ ਵੀ ਤੁਹਾਡਾ ਮਤਲਬ ਬੁਰਾ ਹੋਣ ਦੀ ਸੰਭਾਵਨਾ ਹੁੰਦੀ ਹੈ, ਚੰਗਾ ਨਹੀਂ ਹੁੰਦਾ। ਗੁੰਮਣਾ ਵੀ ਚੰਗਾ ਨਹੀਂ ਹੁੰਦਾ ਤੇ ਸੋਨਾ ਮਿਲਣਾ ਵੀ ਚੰਗਾ ਨਹੀਂ ਹੁੰਦਾ। ਪਰ ਚਾਂਦੀ ਦੇ ਬਾਰੇ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ, ਕਿਉਂਕਿ ਚਾਂਦੀ ਬਹੁਤ ਸ਼ੁੱਧ ਮੰਨੀ ਗਈ ਹੈ ਤੇ ਇਸੀ ਚਾਂਦੀ ਦਾ ਛੱਲਾ ਬਣਾ ਕੇ ਜੇਕਰ ਤੁਸੀਂ ਆਪਣੇ ਅੰਗੂਠੇ ਵਿੱਚ ਪਾ ਲੈਂਦੇ ਹੋ, ਸਿਰਫ ਅੰਗੂਠੇ ਵਿੱਚ ਹੀ ਨਹੀਂ, ਉਂਗਲੀ ਵਿੱਚ ਵੀ ਧਾਰਨ ਕਰੀਏ, ਕੀ ਫਾਇਦਾ ਹੋਏਗਾ? ਸੱਜੇ ਹੱਥ ਦੇ ਅਲੱਗ ਫਾਇਦੇ ਹਨ, ਖੱਬੇ ਹੱਥ ਦੇ ਅਲੱਗ ਫਾਇਦੇ ਹਨ। ਇਹ ਸਭ ਅੱਗੇ ਵੀਡੀਓ ਵਿੱਚ ਅਸੀਂ ਦੱਸਣ ਵਾਲੇ ਹਾਂ। ਤੇ ਉਸ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ, ਵੀਡੀਓ ਨੂੰ ਲਾਈਕ ਕਰੋ ਜੀ। ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਮੇਰੀ ਹਰ ਵੀਡੀਓ ਤੁਹਾਡੇ ਤੱਕ ਜ਼ਰੂਰ ਜ਼ਰੂਰ ਪਹੁੰਚ ਸਕੇ। ਕਮੈਂਟ ਵਿੱਚ ਹਾਜ਼ਰੀ ਦੇ ਕੇ ਪਰਮਾਤਮਾ ਦਾ ਸਿੱਧਾ ਆਸ਼ੀਰਵਾਦ ਜ਼ਰੂਰ ਜ਼ਰੂਰ ਪ੍ਰਾਪਤ ਕਰੋ ਤਾਂ ਕਿ ਤੁਹਾਡੀ ਹਰ ਇੱਛਾ ਜੋ ਤੁਸੀਂ ਵੀਡੀਓ ਸੁਣਦੇ ਸੁਣਦੇ ਆਪਣੇ ਮਨ ਵਿੱਚ ਇੱਛਾ ਰੱਖੀ ਹੈ, ਉਹ ਤੁਹਾਡੀ ਜ਼ਰੂਰ ਜ਼ਰੂਰ ਪੂਰੀ ਹੋ ਸਕੇ। ਤਾਂ ਦੇਖੋ ਜੀ, ਹੁਣ ਚਾਂਦੀ ਜੋ ਹੈ ਉਸ ਦਾ ਸੰਬੰਧ ਜੋ ਹੈ ਚੰਦਰਮਾ ਤੇ ਸ਼ੁਕਰ ਨਾਲ ਹੈ। ਚੰਦਰਮਾ ਮਨ ਦਾ ਕਾਰਕ ਹੈ ਤੇ ਸ਼ੁਕਰ ਸਾਨੂੰ ਐਸ਼ੋ ਆਰਾਮ ਦੀ ਜ਼ਿੰਦਗੀ ਦਿੰਦਾ ਹੈ, ਪੈਸਾ, ਧਨ, ਦੌਲਤ, ਸ਼ੋਹਰਤ ਦਿੰਦਾ ਹੈ, ਮੈਰਿਡ ਲਾਈਫ ਅੱਛੀ ਬਣਾਉਂਦਾ ਹੈ। ਇਸ ਕਰਕੇ ਚਾਂਦੀ ਦਾ ਛੱਲਾ ਜੇਕਰ ਅਸੀਂ ਪਾ ਲੈਂਦੇ ਹਾਂ ਤਾਂ ਸਾਡਾ ਚੰਦਰਮਾ ਤੇ ਸ਼ੁਕਰ ਮਜ਼ਬੂਤ ਹੋ ਜਾਂਦਾ ਹੈ। ਨਾਲ ਦੇ ਨਾਲ ਜਦੋਂ ਚਾਂਦੀ ਸਾਡੇ ਸਰੀਰ ਨਾਲ ਜੁੜ ਜਾਂਦੀ ਹੈ ਨਾ, ਤਾਂ ਉਹ ਇੱਕ ਐਂਟੀਬਾਇਓਟਿਕ ਦਾ ਕੰਮ ਕਰਦੀ ਹੈ। ਜਿਵੇਂ ਆਪਾਂ ਡਾਕਟਰ ਕੋਲ ਜਾਂਦੇ ਹਾਂ, ਹੈ ਨਾ, ਸਾਨੂੰ ਸਮਝ ਲਓ ਬੁਖਾਰ ਹੋਇਆ, ਅਸੀਂ ਡਾਕਟਰ ਦੇ ਕੋਲ ਜਾਂਦੇ ਹਾਂ ਤਾਂ ਡਾਕਟਰ ਸਾਨੂੰ ਪੈਰਾਸੀਟਾਮੋਲ ਤਾਂ ਦਿੰਦਾ ਹੀ ਹੈ, ਜਿਸ ਦੇ ਨਾਲ ਸਾਡਾ ਬੁਖਾਰ ਠੀਕ ਹੋਏਗਾ, ਪਰ ਉਸ ਦੇ ਨਾਲ ਨਾਲ ਸਾਨੂੰ ਐਂਟੀਬਾਇਓਟਿਕ ਦੀ ਦਵਾਈ ਵੀ ਦਿੰਦਾ ਹੈ। ਉਹ ਕਿਉਂ ਦਿੰਦਾ ਹੈ? ਕਿ ਜੋ ਬੁਖਾਰ ਤੁਹਾਡਾ ਉਤਾਰ ਤਾਂ ਪੈਰਾਸੀਟਾਮੋਲ ਦੇਗੀ, ਪਰ ਐਂਟੀਬਾਇਓਟਿਕ ਕੀ ਕੰਮ ਕਰਦਾ ਹੈ ਕਿ ਤੁਹਾਨੂੰ ਦੁਬਾਰਾ ਬੁਖਾਰ ਨਾ ਚੜੇ। ਉਹ ਇਸ ਤਰ੍ਹਾਂ ਦੇ ਜਿਹੜੇ ਤੁਹਾਡੇ ਅੰਦਰ ਜਰਮਸ ਹਨ, ਉਸ ਨੂੰ ਮਾਰ ਦਿੰਦਾ ਹੈ। ਤੇ ਚਾਂਦੀ ਵੀ ਸੇਮ ਐਂਟੀਬਾਇਓਟਿਕ ਦਾ ਕੰਮ ਕਰਦੀ ਹੈ। ਸਾਡੇ ਸਰੀਰ ਵਿੱਚ ਜਿਹੜੀਆਂ ਵੀ ਬਿਮਾਰੀਆਂ ਹਨ ਜਾਂ ਸਾਡੇ ਨਾਲ, ਸਾਡੀ ਸਕਿਨ ਦੇ ਨਾਲ ਜਦੋਂ ਚਾਂਦੀ ਜੁੜ ਗਈ, ਅਸੀਂ ਚਾਂਦੀ ਦਾ ਛੱਲਾ ਪਾ ਲਿਆ, ਤਾਂ ਸਾਡੀਆਂ ਪਰੇਸ਼ਾਨੀਆਂ ਨੂੰ ਦੁਬਾਰਾ ਜੋ ਹੁਣ ਚੱਲ ਰਹੀਆਂ ਹਨ, ਉਹਨਾਂ ਨੂੰ ਦੁਬਾਰਾ ਕਦੀ ਵੀ ਸਾਡੀ ਜ਼ਿੰਦਗੀ ਵਿੱਚ ਆਉਣ ਨਹੀਂ ਦਿੰਦੀ ਹੈ। ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਚਾਂਦੀ ਦਾ ਛੱਲਾ ਪਾਉਣ ਨਾਲ ਸਾਨੂੰ ਕੀ ਕੀ ਫਾਇਦੇ ਹੋਣਗੇ, ਠੀਕ ਹੈ। ਸਰੀਰਕ ਵੀ ਫਾਇਦੇ ਹੋਣਗੇ ਤੇ ਨਾਲ ਨਾਲ ਸਾਡੇ ਜਿਹੜੇ ਲਾਈਫ ਵਿੱਚ ਦੁੱਖ ਪਰੇਸ਼ਾਨੀਆਂ ਚੱਲ ਰਹੀਆਂ ਹਨ, ਉਹ ਵੀ ਫਾਇਦੇ ਹੋਣਗੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਦੇਖੋ, ਜੇ ਤੁਸੀਂ ਸਟ੍ਰੈਸ ਵਿੱਚ ਚੱਲ ਰਹੇ ਹੋ, ਹੈ ਨਾ, ਤਾਂ ਟੈਨਸ਼ਨ ਵਿੱਚ ਚੱਲ ਰਹੇ ਹੋ, ਤਾਂ ਸੱਜੇ ਹੱਥ ਦੇ ਅੰਗੂਠੇ ਵਿੱਚ ਚਾਂਦੀ ਦਾ ਛੱਲਾ ਪਾਉਣ ਨਾਲ ਤੁਹਾਨੂੰ ਮਾਨਸਿਕ ਸ਼ਾਂਤੀ ਮਿਲੇਗੀ ਤੇ ਤੁਹਾਡਾ ਦਿਮਾਗ ਠੰਡਾ ਰਹੇਗਾ। ਇਹ ਨਾਲ ਦੇ ਨਾਲ ਭਾਵੇਂ ਨੋਟ ਕਰ ਲਓ ਕਾਪੀ ਪੈਨਸਿਲ ਲੈ ਕੇ ਜੋ ਜੋ ਮੈਂ ਤੁਹਾਨੂੰ ਦੱਸ ਰਹੀ ਹਾਂ, ਜਾਂ ਫਿਰ ਦੁਬਾਰਾ ਵੀਡੀਓ ਦੇਖ ਕੇ ਸਹੀ ਤਰ੍ਹਾਂ ਜਿਹੜੀ ਉਂਗਲੀ ਵਿੱਚ ਦੱਸ ਰਹੀ ਹਾਂ ਉਸੇ ਉਂਗਲੀ ਵਿੱਚ ਪਾਣਾ, ਕਿਉਂਕਿ ਹਰ ਇੱਕ ਉਂਗਲੀ ਦੇ ਅਲੱਗ ਫਾਇਦੇ ਹਨ, ਅੰਗੂਠੇ ਵਿੱਚ ਪਾਉਣ ਦੇ ਅਲੱਗ ਫਾਇਦੇ ਹਨ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਨ੍ਹਾਂ ਲੋਕਾਂ ਦਾ ਵਿਵਾਹਿਕ ਜੀਵਨ, ਯਾਨੀ ਕਿ ਮੈਰਿਡ ਲਾਈਫ ਠੀਕ ਨਹੀਂ ਚੱਲ ਰਹੀ ਹੈ, ਤਾਂ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ? ਚਾਂਦੀ ਦਾ ਛੱਲਾ ਆਪਣੇ ਅੰਗੂਠੇ ਵਿੱਚ ਤਾਂ ਉਹਨਾਂ ਨੂੰ ਜ਼ਰੂਰ ਪਾਣਾ ਹੀ ਚਾਹੀਦਾ ਹੈ ਜਿਨ੍ਹਾਂ ਦੀਆਂ ਲੜਾਈਆਂ ਚੱਲ ਰਹੀਆਂ ਹਨ। ਤੁਸੀਂ ਦੇਖੋਗੇ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ, ਚਾਂਦੀ ਦੀ ਜਿਵੇਂ ਹੀ ਸਾਡੀ ਸਕਿਨ ਨੂੰ ਟੱਚ ਕਰੇਗੀ, ਹੈ ਨਾ, ਆਪਾਂ ਅੰਗੂਠੀ ਪਾਈ ਆਪਣੇ ਅੰਗੂਠੇ ਵਿੱਚ, ਜਿਵੇਂ ਹੀ ਚਾਂਦੀ ਇੱਧਰ ਟੱਚ ਕੀਤੀ, ਉਧਰ ਹੀ ਸਾਡੇ ਜਿਹੜੇ ਲੜਾਈ ਝਗੜੇ ਹਨ ਉਹ ਖਤਮ ਹੋ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਾਂਦੀ ਦਾ ਜੇ ਛੱਲਾ ਨਹੀਂ ਪਾਣਾ ਤਾਂ ਚਾਂਦੀ ਦੀ ਚੇਨ ਵੀ ਪਾ ਸਕਦੇ ਹੋ। ਇਸ ਦੇ ਨਾਲ ਵੀ ਤੁਹਾਡੀਆਂ ਲੜਾਈਆਂ ਝਗੜੇ ਜਿਹੜੇ ਵਿਵਾਹਿਕ ਜੀਵਨ ਵਿੱਚ ਹੋ ਰਹੇ ਹਨ, ਬਿਲਕੁਲ ਬੰਦ ਹੋ ਜਾਣਗੇ। ਹੁਣ ਦੇਖੋ, ਜੇਕਰ ਤੁਹਾਨੂੰ ਗੁੱਸਾ ਬਹੁਤ ਆਉਂਦਾ ਹੈ, ਹੈ ਨਾ, ਕਈਆਂ ਨੂੰ ਗੁੱਸਾ ਬਹੁਤ ਆਉਂਦਾ ਹੈ, ਤਾਂ ਉਹਨਾਂ ਨੇ ਕੀ ਕਰਨਾ ਹੈ? ਰਾਈਟ ਹੈਂਡ, ਸੱਜੇ ਹੱਥ ਦੀ ਤਰਜਨੀ ਉਂਗਲੀ, ਭਾਵ ਅੰਗੂਠੇ ਦੇ ਨਾਲ ਵਾਲੀ ਜਿਹੜੀ ਉਂਗਲੀ ਹੁੰਦੀ ਹੈ, ਉਸ ਨੂੰ ਤਰਜਨੀ ਉਂਗਲੀ ਕਿਹਾ ਜਾਂਦਾ ਹੈ। ਉਸ ਵਿੱਚ ਚਾਂਦੀ ਦਾ ਛੱਲਾ ਪਾ ਲਓ, ਤੁਹਾਡਾ ਮਨ ਸ਼ਾਂਤ ਰਹੇਗਾ, ਤੁਹਾਡਾ ਜਿਹੜਾ ਗੁੱਸਾ ਆਉਣ ਦਾ ਪ੍ਰੋਬਲਮ ਹੈ ਉਹ ਬਿਲਕੁਲ ਦੂਰ ਹੋ ਜਾਏਗਾ। ਇਸ ਤੋਂ ਇਲਾਵਾ ਜੇਕਰ ਤੁਸੀਂ ਨਰਵਸ ਰਹਿੰਦੇ ਹੋ, ਤੁਹਾਨੂੰ ਘਬਰਾਹਟ ਹੁੰਦੀ ਹੈ, ਕਈ ਲੋਕਾਂ ਨੂੰ ਹੁੰਦਾ ਹੈ ਨਾ, ਤਾਂ ਕਿਸੇ ਦੇ ਲੋਕਾਂ ਵਿੱਚ ਬਹਿਣਾ ਜਾਂ ਇੰਟਰਵਿਊ ਵਿੱਚ ਜਾਣਾ ਤਾਂ ਨਰਵਸਨੈਸ ਹੋ ਜਾਂਦੀ ਹੈ, ਪੇਪਰ ਦੇਣ ਜਾਣਾ ਤਾਂ ਨਰਵਸਨੈਸ ਹੋ ਜਾਂਦੀ ਹੈ। ਹਾਲਾਂਕਿ ਤੁਹਾਨੂੰ ਸਭ ਕੁਝ ਆਂਦਾ ਹੈ, ਪਰ ਤੁਹਾਡੇ ਵਿੱਚ ਐਂਜ਼ਾਈਟੀ, ਨਰਵਸਨੈਸ ਹੋਣ ਲੱਗ ਜਾਂਦੀ ਹੈ, ਤਾਂ ਤੁਹਾਨੂੰ ਸੱਜੇ ਹੱਥ ਦੀ ਮਿਡਲ ਫਿੰਗਰ, ਵਿਚਕਾਰ ਵਾਲੀ ਉਂਗਲ ਵਿੱਚ ਚਾਂਦੀ ਦਾ ਛੱਲਾ ਜ਼ਰੂਰ ਪਾਣਾ ਚਾਹੀਦਾ ਹੈ, ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਤੇ ਜੇਕਰ ਆਪਾਂ ਅਨਾਮਿਕਾ ਉਂਗਲੀ, ਮਤਲਬ ਆਪਣੇ ਹੱਥ ਦੀ, ਮੈਂ ਹਾਲੇ ਸੱਜੇ ਹੱਥ ਦੀ ਉਂਗਲੀਆਂ ਦੀ ਗੱਲ ਕਰ ਰਹੀ ਹਾਂ, ਫਿਰ ਮੈਂ ਬਾਅਦ ਚ ਤੁਹਾਨੂੰ ਖੱਬੇ ਹੱਥ ਦੇ ਵੀ ਉਂਗਲੀਆਂ ਵਿੱਚ ਕਿਵੇਂ ਸਾਨੂੰ ਪਾਣਾ ਹੈ ਉਹ ਵੀ ਦੱਸਾਂਗੀ, ਠੀਕ ਹੈ। ਜੇਕਰ ਤੁਹਾਡੇ ਕੀ ਪ੍ਰੋਬਲਮ ਚੱਲ ਰਹੀ ਹੈ? ਜੇਕਰ ਤੁਹਾਡਾ ਬਲੱਡ ਸਰਕੂਲੇਸ਼ਨ ਨਹੀਂ ਹੁੰਦਾ ਹੈ, ਤੁਹਾਡਾ ਖੂਨ ਸਾਫ਼ ਨਹੀਂ ਹੈ, ਹੈ ਨਾ? ਖੂਨ ਸਾਫ਼ ਨਹੀਂ ਹੋਏਗਾ ਤਾਂ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਹਨ। ਜਿਹੜੀਆਂ ਗਰਲਸ ਹੈ, ਲੇਡੀਜ਼ ਹੈ, ਉਹਨਾਂ ਦੇ ਤਾਂ ਮੂੰਹ ਤੇ ਪਿੰਪਲਸ ਵਗੈਰਾ ਵੀ ਆ ਜਾਂਦੇ ਹਨ। ਤਾਂ ਉਹਨਾਂ ਨੂੰ ਕੀ ਕਰਨਾ ਹੈ? ਅਨਾਮਿਕਾ ਉਂਗਲੀ, ਯਾਨੀ ਕਿ ਸਭ ਤੋਂ ਛੋਟੀ ਉਂਗਲੀ, ਜਿਨ੍ਹਾਂ ਨੂੰ ਆਪਾਂ ਚਿਚਲੀ ਉਂਗਲੀ ਵੀ ਕਹਿੰਦੇ ਹਾਂ, ਉਸ ਵਿੱਚ ਤੁਸੀਂ ਚਾਂਦੀ ਦਾ ਛੱਲਾ ਪਾਓਗੇ ਤਾਂ ਤੁਹਾਡਾ ਬਲੱਡ ਸਰਕੂਲੇਸ਼ਨ ਵਧੇਗਾ, ਖੂਨ ਸਾਫ਼ ਹੋਏਗਾ ਤੇ ਯੂਰੀਨਰੀ ਇਨਫੈਕਸ਼ਨ ਵੀ ਤੁਹਾਨੂੰ ਨਹੀਂ ਹੋਏਗਾ, ਜੇ ਜਿਨ੍ਹਾਂ ਨੂੰ ਹੋ ਰਿਹਾ ਹੈ ਤਾਂ। ਤਾਂ ਦੇਖੋ, ਸਭ ਤੋਂ ਛੋਟੀ ਉਂਗਲੀ ਵਿੱਚ ਜੇ ਤੁਸੀਂ ਛੱਲਾ ਪਾਉਂਦੇ ਹੋ ਨਾ, ਤਾਂ ਉਸ ਦੇ ਨਾਲ ਤੁਹਾਨੂੰ ਐਂਜ਼ਾਈਟੀ, ਘਬਰਾਹਟ ਵੀ ਨਹੀਂ ਹੁੰਦੀ ਹੈ ਤੇ ਤੁਹਾਡਾ ਸਟੈਮਿਨਾ ਵੱਧਦਾ ਹੈ। ਸਟੈਮਿਨਾ ਵਧਣ ਦਾ ਮਤਲਬ ਕੀ ਹੁੰਦਾ ਹੈ? ਜੇਕਰ ਤੁਹਾਨੂੰ ਦੇਖੋ ਥੋੜਾ ਬਹੁਤ ਹੀ ਤੁਸੀਂ ਕੰਮ ਕਰਦੇ ਹੋ, ਤੁਸੀਂ ਥੱਕ ਜਾਂਦੇ ਹੋ, ਸਰੀਰ ਵਿੱਚ ਤੁਹਾਨੂੰ ਤਾਕਤ ਹੀ ਨਹੀਂ ਲੱਗਦੀ ਹੈ, ਤਾਂ ਇਹ ਸਭ ਤੋਂ ਛੋਟੀ ਉਂਗਲੀ ਵਿੱਚ ਚਾਂਦੀ ਦਾ ਛੱਲਾ ਪਾ ਲਓ, ਤੁਹਾਡਾ ਸਟੈਮਿਨਾ ਵੀ ਵੱਧ ਜਾਏਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਖੱਬੇ ਹੱਥ ਦੀ, ਕਿਉਂਕਿ ਦੇਖੋ ਕਿਸੇ ਦਾ ਵੀ ਸੱਜਾ ਹੱਥ, ਕਈ ਦੋਨੋਂ ਹੀ ਹੱਥ ਯੂਜ਼ ਕਰਦੇ, ਕਈ ਲੋਕ ਸੱਜਾ ਹੱਥ ਜ਼ਿਆਦਾ ਯੂਜ਼ ਕਰਦੇ, ਕਈ ਲੋਕ ਖੱਬਾ ਹੱਥ ਜ਼ਿਆਦਾ ਯੂਜ਼ ਕਰਦੇ ਹੈ। ਤਾਂ ਆਪਾਂ ਕੀ ਕਰਨਾ ਹੈ? ਸਾਡਾ ਜਿਵੇਂ ਕੰਪਿਊਟਰ ਹੁੰਦਾ ਹੈ, ਹੈ ਨਾ? ਕੰਪਿਊਟਰ ਤੇ ਜੋ ਆਪਾਂ ਦੋਨੋਂ ਆਪਣੇ ਅੰਗੂਠੇ ਉੱਤੇ ਤੁਸੀਂ ਬਟਨ ਦੇ ਉੱਤੇ ਰੱਖ ਦਿਓ ਇੱਕੋ ਨਾਲ, ਠੀਕ ਹੈ? ਤਾਂ ਜਿਹੜੇ ਹੱਥ ਦਾ ਅੰਗੂਠੇ ਦਾ ਅਕਸ਼ਰ ਸਭ ਤੋਂ ਪਹਿਲਾਂ ਉੱਥੇ ਟਾਈਪ ਹੋ ਜਾਏਗਾ, ਤਾਂ ਤੁਸੀਂ ਸਮਝ ਲੈਣਾ ਕਿ ਤੁਹਾਡਾ ਇਹ ਵਾਲਾ ਹੱਥ ਜ਼ਿਆਦਾ ਐਕਟਿਵ ਹੈ। ਇਸ ਨਾਲ ਫਿਰ ਸਾਨੂੰ ਕੀ ਹੁੰਦਾ ਹੈ? ਸਾਨੂੰ ਪਤਾ ਚੱਲ ਜਾਂਦਾ ਹੈ ਕਿ ਅਸੀਂ ਕਿਹੜੇ ਹੱਥ ਵਿੱਚ ਚਾਂਦੀ ਦਾ ਛੱਲਾ ਧਾਰਨ ਕਰੀਏ। ਤੇ ਹੁਣ ਮੈਂ ਗੱਲ ਕਰ ਰਹੀ ਹਾਂ ਖੱਬੇ ਹੱਥ ਦੀ। ਖੱਬੇ ਹੱਥ ਦੀ ਤਰਜਨੀ, ਮਤਲਬ ਅੰਗੂਠੇ ਦੇ ਨਾਲ ਵਾਲੀ ਉਂਗਲੀ, ਉਹਦੇ ਵਿੱਚ ਚਾਂਦੀ ਦਾ ਛੱਲਾ ਪਾਉਣ ਨਾਲ ਤੁਹਾਡਾ ਇਮਿਊਨ ਸਿਸਟਮ ਮਜ਼ਬੂਤ ਹੁੰਦਾ ਹੈ, ਤੁਹਾਨੂੰ ਤਾਕਤ ਮਿਲਦੀ ਹੈ, ਜੋ ਕਿ ਤੁਹਾਡੀ ਸ਼ਕਤੀ ਜਿਹੜੀ ਖਤਮ ਹੋ ਗਈ ਹੈ ਕਰੋਨਾ ਪੀਰੀਅਡ ਵਿੱਚ। ਦੇਖੋ, ਸਾਰਿਆਂ ਦੀ ਇਮਿਊਨਿਟੀ ਘਟ ਗਈ ਸੀ, ਹੈ ਨਾ? ਹਾਲੇ ਤੱਕ ਵੀ ਕਈਆਂ ਨੂੰ ਉਸ ਦੇ ਇਫੈਕਟ ਹਨ, ਉਹਨਾਂ ਦਾ ਇਮਿਊਨਿਟੀ ਸਿਸਟਮ ਸਹੀ ਨਹੀਂ ਹੋਇਆ ਹੈ, ਤਾਂ ਉਹਨਾਂ ਨੂੰ ਆਪਣੇ ਖੱਬੇ ਹੱਥ ਦੀ ਤਰਜਨੀ ਉਂਗਲੀ ਤੇ ਚਾਂਦੀ ਦਾ ਛੱਲਾ ਜ਼ਰੂਰ ਪਾਉਣਾ ਚਾਹੀਦਾ ਹੈ। ਜੇਕਰ ਤੁਸੀਂ ਆਪਣੇ ਖੱਬੇ ਹੱਥ ਦੀ ਵਿਚਕਾਰਲੀ ਉਂਗਲੀ, ਮਿਡਲ ਫਿੰਗਰ ਵਿੱਚ ਚਾਂਦੀ ਦਾ ਛੱਲਾ ਧਾਰਨ ਕਰਦੇ ਹੋ, ਤਾਂ ਤੁਹਾਨੂੰ ਜੇਕਰ ਗੈਸ ਦੀ ਪ੍ਰੋਬਲਮ ਹੈ ਤਾਂ ਤੁਹਾਡੀ ਗੈਸ ਘੱਟ ਬਣਦੀ ਹੈ ਤੇ ਜੋ ਕੁਝ ਵੀ ਅਸੀਂ ਖਾਂਦੇ ਹਾਂ ਨਾ, ਉਹ ਸਾਡੇ ਸਰੀਰ ਨੂੰ ਲੱਗਣ ਲੱਗ ਜਾਂਦਾ ਹੈ। ਯਾਨੀ ਕਿ ਕਈ ਕਹਿੰਦੇ ਨਾ, ਅਸੀਂ ਕਮਜ਼ੋਰ ਹਾਂ, ਖਾਧਾ ਪੀਤਾ ਸਾਨੂੰ ਲੱਗਦਾ ਨਹੀਂ ਹੈ, ਤਾਂ ਤੁਸੀਂ ਮਿਡਲ ਫਿੰਗਰ ਵਿੱਚ ਚਾਂਦੀ ਦਾ ਛੱਲਾ ਪਾ ਲਓ ਤੇ ਪਰਿਵਰਤਨ ਦੇਖੋ, ਚੇਂਜਸ ਦੇਖੋ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਤੋਂ ਇਲਾਵਾ ਰਿੰਗ ਫਿੰਗਰ, ਠੀਕ ਹੈ, ਰਿੰਗ ਫਿੰਗਰ ਵਿੱਚ ਜੇਕਰ ਤੁਸੀਂ ਚਾਂਦੀ ਦਾ ਛੱਲਾ ਪਾ ਲੈਂਦੇ ਹੋ ਖੱਬੇ ਹੱਥ ਵਿੱਚ, ਤਾਂ ਤੁਹਾਨੂੰ ਜੇਕਰ ਸ਼ੂਗਰ ਹੈ, ਹੈ ਨਾ, ਸ਼ੂਗਰ ਹੁੰਦੀ ਹੈ ਤਾਂ ਕੀ ਹੁੰਦਾ, ਸਾਡੇ ਵਿੱਚ ਇਨਸੂਲਿਨ ਨਹੀਂ ਬਣਦਾ, ਤਾਂ ਤੁਸੀਂ ਕੀ ਕਰਨਾ ਹੈ, ਰਿੰਗ ਫਿੰਗਰ ਵਿੱਚ ਤੁਸੀਂ ਇਹ ਪਾਓ ਚਾਂਦੀ ਦਾ ਛੱਲਾ, ਤੁਹਾਡੀ ਸ਼ੂਗਰ ਦੀ ਪ੍ਰੋਬਲਮ ਜਿਹੜੀ ਜ਼ਿਆਦਾ ਹੋ ਜਾਂਦੀ ਹੈ ਉਹ ਵੀ ਘੱਟ ਹੋ ਜਾਏਗੀ। ਪੈਰਾਂ ਵਿੱਚ ਦਰਦ ਰਹਿੰਦਾ ਹੈ, ਉਹਦੇ ਵਿੱਚ ਵੀ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ। ਸੋ ਇਹ ਸਭ ਫਾਇਦੇ ਹਨ ਚਾਂਦੀ ਦੇ ਛੱਲਾ ਆਪਣੇ ਹੱਥ ਵਿੱਚ ਪਾਉਣ ਨਾਲ, ਅੰਗੂਠੇ ਵਿੱਚ ਪਾਉਣ ਨਾਲ ਅਲੱਗ ਫਾਇਦੇ ਹਨ, ਅਲੱਗ-ਅਲੱਗ ਉਂਗਲੀਆਂ ਵਿੱਚ ਪਾਉਣ ਦੇ ਅਲੱਗ-ਅਲੱਗ ਫਾਇਦੇ ਹਨ। ਜਿਸ ਤਰ੍ਹਾਂ ਮੈਂ ਦੱਸਿਆ ਹੈ ਉਸ ਤਰ੍ਹਾਂ ਤੁਸੀਂ ਚਾਂਦੀ ਦਾ ਛੱਲਾ ਧਾਰਨ ਕਰੋ, ਤੁਹਾਨੂੰ ਜ਼ਰੂਰ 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 ਫਾਇਦਾ ਹੋਏਗਾ ਹੀ ਹੋਏਗਾ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।